ਬਾਜੀ ਹੁਣ ਬਣੇ ਜੀ।
ਕੀ ਕਰੀ ਜਾਂਦਾ ਬਾਈ?
ਦੇਖੋ ਬਾਈ ਜੀ, ਸਾਰੇ ਵੀਰਾਂ ਨੂੰ ਮੈਂ ਦੱਸਣਾ ਚਾਹਣਾ ਵੀ ਆਹ ਖੀਰੇ ਆ, ਇਹ ਆਪਣੇ ਮੁਰਗਿਆਂ ਵਾਸਤੇ ਬਹੁਤ ਜ਼ਿਆਦਾ ਚੰਗੇ ਆ।
ਅੱਛਾ।
ਇਹ ਤੁਸੀਂ ਕਿ- ਕਿਤੋਂ ਵੀ ਸਬਜ਼ੀ ਦੀ ਦੁਕਾਨ ਤੋਂ ਲਿਆ ਸਕਦੇ ਹੋ, ਕਹਿ ਕੇ ਅਗਲਾ ਘੱਟ ਰੇਟ 'ਚ ਵੀ ਦੇ ਦਿੰਦਾ ਵੀ ਬਾਈ ਯਾਰ ਜਿਹੜੇ ਖੀਰੇ ਆ ਤੁਸੀਂ ਸਾਨੂੰ ਦੱਸੋ। ਇਹਨਾਂ ਨੂੰ ਐਂ ਕੱਟ ਕੇ, ਆਹ ਵੇਖ ਬਾਈ, ਇੱਧਰ ਬਣਾ ਦੇ ਕਦੇ ਇਹਨਾਂ ਨੂੰ, ਇਹਨਾਂ ਨੂੰ ਐਂ ਕਰਕੇ ਇਹ ਬਹੁਤ ਖੁਸ਼ ਹੋ ਕੇ ਆਪਣੇ ਕੁੱਕੜ ਖਾਂਦੇ ਆ।
ਠੀਕ, ਠੰਡੇ ਹੁੰਦੇ ਆ ਨਾ ਯਾਰ।
ਹਾਂ, ਠੰਡੇ ਹੁੰਦੇ ਆ। ਉਹ ਵੀ ਤੈਨੂੰ ਪਤਾ ਯਾਰ ਬੰਦੇ ਵਾਸਤੇ ਵੀ, ਹਾਂ ਵੀ ਹੁਣ ਬੰਦੇ ਵਾਸਤੇ ਵੀ ਤੇ ਜਾਨਵਰਾਂ ਵਾਸਤੇ ਵੀ ਸਲਾਦ ਕਿੰਨਾ ਚੰਗਾ ਹਨਾ।
ਕਣਕ ਕੁਣਕ ਤਾਂ ਖਾਂਦੇ ਨਹੀਂ ਹੁਣ। ਹਾਂ,
ਵੇਖ ਇੱਧਰ ਆ ਵੇਖ, ਕੱਟ ਕੇ ਆ ਵੇਖ।
ਸਹੀ ਗੱਲ।
ਹੁਣ ਤਾਂ ਇਹਨੂੰ ਵੀ ਅਸੀਂ ਸਲਾਦ ਖਵਾਉਂਦੇ ਆ, ਤਾਂ ਹੀ ਤਾਂ ਫਿੱਟ ਆ।
ਸਹੀ ਆ।
ਆ ਵੇਖ ਇੱਧਰ ਐਂ ਕਰਕੇ, ਆ ਵੇਖ ਐਂ ਕਰਕੇ ਬਾਹਲਾ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਮੈਂ ਨਾ ਗਰਮੀ 'ਚ ਤਾਂ ਨਜ਼ਾਰਾ ਹੀ ਆ ਬਾਹਲਾ ਜ਼ਿਆਦਾ।
ਗਰਮੀ ਆ ਨਾ।
ਦੇਖੋ, ਆਹ ਚੀਜ਼ ਜ਼ਰੂਰ ਕਰਿਆ ਕਰੋ। ਹੋਰ ਅਸੀਂ ਵੀਡੀਓ ਬਣਾਉਂਦੇ ਰਵਾਂਗੇ ਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹੂੰ।
ਆਹ ਵੇਖੋ, ਹੁਣ ਫੇਰ ਐਂ ਕੱਟ ਕੇ ਤੁਹਾਨੂੰ ਸਾਰਾ ਵਿਖਾਵਾਂਗੇ ਵੀ ਕਿਵੇਂ ਖਾਂਦੇ ਆ ਤੇ ਕਿਵੇਂ ਇਹਨਾਂ ਨੂੰ ਪਾਈਦਾ ਕਰਕੇ। ਲਓ ਜੀ,
ਕੱਟਿਓ ਧਿਆਨ ਨਾਲ ਕੇ ਹੱਥ ਦੇ ਨਾ ਮਰਾ ਲਿਓ।
ਬਸ ਹਾਂ, ਹੱਥ ਤੇ ਨੰਬਰ ਆ ਲਿਓ। ਆ ਆ ਆ ਆ ਬਹੁਤ ਖੁਸ਼ ਹੋ ਕੇ ਖਾਂਦੇ ਆ ਇਹ। ਉਹ ਵੀ ਲੈ ਗਿਆ ਉਹ। ਆ ਵੇਖੋ, ਇਹ ਤਾਂ ਹਜੇ ਡਰਦੇ ਆ। ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਸਾਰੇ ਇਹਨਾਂ ਨੂੰ ਪਾਇਆ ਕਰੋ ਜ਼ਰੂਰ। ਯਾਰ ਕਿੱਧਰ ਹਜੇ ਡਰਦੇ ਆ ਨਾ ਦੂਜੇ ਤੋਂ ਆ ਕੇ।
ਹਾਂ,
ਇਹਦਾ ਬਹੁਤ ਵਧੀਆ ਤੁਸੀਂ ਰਹੋਗੇ ਗਰਮੀ ਦੇ ਵਿੱਚ, ਜਿਵੇਂ ਘਰਕਦੇ ਆ।
ਨਾਲੇ ਪਾਣੀ ਨਾਲੇ ਖਾਣਾ।
ਮੈਂ ਕਹਿੰਦਾ ਪੂਰਾ ਇਹਦੇ ਵਿੱਚ ਹੀ ਪਾਣੀ ਹੁੰਦਾ ਖੀਰੇ ਦੇ, ਇਹਦੇ ਵਿੱਚ ਹੀ ਪਾਣੀ ਹੁੰਦਾ।
ਹਾਂ।
ਤੇ ਚੈਨਲ ਨੂੰ ਆਪਣੇ ਨੂੰ ਸਾਰੇ ਵੀਰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ? ਓਕੇ।